Embarrassment ਕਹਿ ਲਓ ਜਾਂ ਥੋੜਾ ਜਿਹਾ ਤੁਹਾਨੂੰ ਫੀਲ ਤਾਂ ਹੁੰਦਾ ਆ because you're still female, you still you know wearing these tight T-shirts and and
ਇਹ ਕਿਤੇ ਨਹੀਂ ਲਿਖਿਆ ਕਿ ਐਕਟਰ ਇਦਾਂ ਦਾ ਹੋਣਾ ਚਾਹੀਦਾ ਤੇ ਐਕਟਰ ਨਹੀਂ ਪਤਲੀ ਹੋਣੀ ਚਾਹੀਦੀ ਹੈ, ਇਹ ਹੋਣੀ ਚਾਹੀਦੀ ਹੈ, ਤੁਹਾਡੇ ਟੈਲੈਂਟ ਹੋਣਾ ਚਾਹੀਦਾ। ਇਹ ਮੇਨ ਗੱਲ ਹੈ।
ਐਮਬੈਰਸਮੈਂਟ ਕਹਿ ਲਓ ਜਾਂ ਥੋੜਾ ਜਿਹਾ ਤੁਹਾਨੂੰ ਫੀਲ ਤਾਂ ਹੁੰਦਾ ਆ because you're still female, you still you know wearing these tight T-shirts and and you know people ਕੀ ਸੋਚ ਰਹੇ ਨੇ ਜਾਂ ਕੀ ਗੱਲਾਂ ਕਰ ਰਹੇ ਨੇ। ਸੋ ਜਦੋਂ ਅਹ, ਮੈਨੂੰ ਇਸ ਮੂਵੀ ਲਈ ਅਪਰੋਚ ਅਪਰੋਚ ਕੀਤਾ ਗਿਆ ਕਿ it's okay, and ਮੈਂ ਇਹਨਾਂ ਨੂੰ ਦੱਸਿਆ ਵੀ, ਮੈਂ ਮੈਨੂੰ ਹਜੇ ਵੀ ਯਾਦ ਹੈ, ਮੈਂ ਹਰਜੋਤ ਅਹ, ਜੀ ਨੂੰ ਕਿਹਾ ਕਿ I think ਹਫ਼ਤਾ ਕੁ ਪਹਿਲਾਂ ਕਿ ਤੁਸੀਂ ਐਕਟਰਸ ਚੇਂਜ ਕਰ ਲਓ because I am just I've just finished ਹਾਏ ਨੀ ਮੇਰੀ ਮੋਟੋ। ਸੋ ਹਾਂਜੀ ਹਾਂਜੀ
ਸੌਰੀ, ਮੈਂ ਮੈਂ ਇੱਕ ਗੱਲ ਐਡ ਕਰਦਾ।
ਕੰਪਲੀਟ ਕਰ ਲੈਣ ਦਿਓ।
ਸੌਰੀ sorry sorry, ਮੈਂ ਇੱਕ ਗੱਲ ਐਡ ਕਰਨ ਲੱਗਿਆ ਕਿ ਆਪਣੇ ਨਾ ਇੱਕ ਦਿਮਾਗ ਦੇ ਵਿੱਚ ਵਸਾਇਆ ਹੋਇਆ, ਸ਼ਾਇਦ ਚਲੋ ਫਿਰ ਸ਼ਾਇਦ ਸਿਨੇਮੇ ਨੇ ਹੀ ਵਸਾਇਆ ਹੋਇਆ, ਇਹ ਕਿਤੇ ਨਹੀਂ ਲਿਖਿਆ ਕਿ ਐਕਟਰ ਇਦਾਂ ਦਾ ਹੋਣਾ ਚਾਹੀਦਾ ਤੇ ਐਕਟਰ ਨਹੀਂ ਪਤਲੀ ਹੋਣੀ ਚਾਹੀਦੀ ਹੈ, ਇਹ ਹੋਣੀ ਚਾਹੀਦੀ ਹੈ, ਤੁਹਾਡੇ ਟੈਲੈਂਟ ਹੋਣਾ ਚਾਹੀਦਾ।
ਹਾਂਜੀ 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 it's okay, it's okay. ਹਾਂਜੀ।
ਇਹ ਮੇਨ ਗੱਲ ਹੈ।
ਐਂਡ ਖੂਬਸੂਰਤੀ ਤੇ ਮੋਟਾਪੇ ਦਾ ਮੈਨੂੰ ਨਹੀਂ ਲੱਗਦਾ ਕੋਈ ਮੇਲ ਹੈ।
Everybody is beautiful, everybody.
I think
ਇਹ ਜਿਹੜਾ ਇੱਥੇ ਧਰਤੀ ਤੇ ਕੋਈ ਇਨਸਾਨ ਆ, ਕੋਈ ਵੀ ਕ੍ਰੀਏਚਰ ਆ, ਉਹ ਸਾਰੇ ਸੋਹਣੇ ਆ।
ਸੀ ਤਾਂ ਹਜੇ ਮੇਰੇ ਤੋਂ ਪੰਜ ਕੁ ਲੂਜ਼ ਹੋਏ ਸੀਗੇ from what I remember, and then Harjot ji ਨੇ ਕਿਹਾ ਸੀਗਾ ਕਿ ਨਹੀਂ, it's not about that, ਸਾਨੂੰ ਚਾਹੀਦਾ ਇੱਕ you know ਇੱਕ ਕਿਰਦਾਰ ਚਾਹੀਦਾ ਹੈ, ਤੁਸੀਂ ਸਾਡੇ ਕਿਰਦਾਰ ਲਈ ਫਿੱਟ ਹੋ and it's okay if you overweight, you still beautiful and ਸਾਡੇ ਕਿਰਦਾਰ ਲਈ ਪਰਫੈਕਟ ਹੋ। ਸੋ ਜਦੋਂ ਮੈਂ ਫਿਲਮ ਸ਼ੂਟ ਸ਼ੁਰੂ ਕੀਤਾ, ਆਈ ਰਿਅਲਾਈਜ਼ ਕਿ ਯੈਸ, this is maybe ਇਹ ਮੌਕਾ ਹੈ ਬਿਊਟੀ ਦੇ ਜਿਹੜੇ ਆਪਣੇ ਸਟੈਂਡਰਡਸ ਨੇ ਜਾਂ ਫਿਰ ਆਪਾਂ ਜੋ ਸੋਚਦੇ ਹਾਂ ਕਿ ਆਹ ਲੁੱਕ ਹੀ ਹੋਣੀ ਚਾਹੀਦੀ ਆ ਤਾਂ ਕਰਕੇ ਤੁਸੀਂ ਐਕਟਰਸ ਹੋ ਜਾਂ ਫਿਰ ਤੁਸੀਂ ਆਹ ਫਿਲਮ ਕਰ ਸਕਦੇ ਹੋ, ਮੇਬੀ ਹੌਲੀ ਹੌਲੀ ਉਹ ਚੇਂਜ ਹੋ ਜਾਏਗਾ। ਮੇਬੀ ਥੋੜੇ ਜਿਹੇ ਅਮ, ਤਕੜੇ ਲੋਕ ਵੀ ਇੱਕ ਨਾਰਮਲ ਮੂਵੀ ਕਰਨਗੇ ਜਿਹਦੇ ਵਿੱਚ ਮੋਟਾਪਾ ਆਪਾਂ ਮੈਂਸ਼ਨ ਹੀ ਨਹੀਂ ਕਰਾਂਗੇ ਜਾਂ ਫਿਰ ਉਹ ਇੱਕ ਇਸ਼ੂ ਨਹੀਂ ਹੋਵੇਗਾ। So I think I am really happy and I'm really glad ਕਿ ਮੈਨੂੰ ਮਿਡ ਟਰਾਂਸਫਰਮੇਸ਼ਨ ਵਿੱਚ ਵੀ ਉਸੇ ਰੂਪ ਵਿੱਚ ਐਕਸੈਪਟ ਕੀਤਾ ਗਿਆ and there are just some people ਜਿਨ੍ਹਾਂ ਤੋਂ weight ਨਹੀਂ ਲੂਜ਼ ਹੁੰਦਾ ਪਰ ਫਿਰ ਵੀ ਖੂਬਸੂਰਤ ਨੇ। ਐਂਡ ਆਪਾਂ ਨੂੰ ਹੁਣ ਥੋੜਾ ਜਿਹਾ ਇਹ ਜਿਹੜਾ "oh, you've lost weight, oh, you've gained weight", ਇਹ ਥੋੜਾ ਕਾਮ ਡਾਊਨ ਕਰਨਾ ਚਾਹੀਦਾ because ਬਹੁਤ ਇਹ ਹੁਣ ਘਟੀਆ ਆਈਸ ਬ੍ਰੇਕਰ ਹੋ ਗਿਆ ਹੈ you know So hopefully with Mister Shudai you know and a few other films ਜੋ ਮੈਂ ਮਿਡ ਟਰਾਂਸਫਰਮੇਸ਼ਨ ਕੀਤੀਆਂ ਨੇ, hopefully just a a, a fat person will be accepted as a heroine.
Right.
I hope. I hope standards of beauty will change. You know, ਹੁਣ ਮੈਂ ਪਤਲੀ ਹੋ ਰਹੀ ਹਾਂ because ਮੇਰਾ ਮਨ ਹੈ। ਜੇ ਮੈਂ ਦੁਬਾਰਾ ਮੋਟੀ ਹੋ ਗਈ ਫਿਰ ਵੀ ਮੇਰਾ ਮਨ ਹੈ, you know it's okay.
Yeah.
ਫਿਰ ਕੀ ਮੈਨੂੰ ਫਿਲਮਾਂ ਮਿਲਣੀਆਂ ਬੰਦ ਹੋ ਜਾਣਗੀਆਂ? ਤੇ ਜੇ ਹੋ ਜਾਣਗੀਆਂ then that's really sad because ਮੈਂ ਉਨੀ ਹੀ ਮਿਹਨਤ ਕਰਾਂਗੀ ਉਹਨਾਂ ਮੂਵੀਜ਼ ਵਿੱਚ।
Very right, agree. And Nisha ji, ਤੁਸੀਂ ਕੀ ਕਹਿਣਾ ਚਾਹੋਗੇ?
ਅਹ ਦੇਖੋ, ਜਦੋਂ ਸਾਨੂੰ ਕੋਈ ਫਿਲਮ ਲਈ ਅਪਰੋਚ ਕਰਦਾ ਕੋਈ ਵੀ ਡਾਇਰੈਕਟਰ ਹੈ ਹਨਾ, ਉਹਨਾਂ ਨੂੰ ਪਤਾ ਹੀ ਹੁੰਦਾ ਕਿ ਅਸੀਂ ਕਿਵੇਂ ਆ, ਪਤਲੇ ਆ ਜਾਂ ਮੋਟੇ ਆ ਹਨਾ। ਜੇ ਉਹਨਾਂ ਨੂੰ ਲੱਗਦਾ ਕਿ ਇਹ ਕਰੈਕਟਰ ਲਈ ਸਾਨੂੰ ਪਤਲੀ ਕੁੜੀ ਚਾਹੀਦੀ ਹੈ ਤਾਂ ਵੀ ਉਹ ਸਾਨੂੰ ਕਾਲ ਕਰਨਗੇ, ਜੇ ਉਹਨਾਂ ਨੂੰ ਲੱਗੂਗਾ ਮੋਟੀ ਚਾਹੀਦੀ ਹੈ ਤਾਂ ਵੀ ਕਾਲ ਕਰਨਗੇ ਹਨਾ। ਅਸੀਂ ਕਦੇ ਫਿਲਮ ਲਈ weight ਘਟਾਇਆ ਵਧਾਇਆ ਨਹੀਂ ਆ, ਉਹ ਸਿਰਫ ਸਾਡੀ ਪਰਸਨਲ ਚੁਆਇਸ ਹੁੰਦੀ ਆ।